ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਠੀਕ ਹੈ ਜੀ, ਅੱਜ ਆਪਾਂ ਗੱਲ ਕਰਨੀ ਹੈ ਕਿਸਾਨਾਂ ਬਾਰੇ, ਹਨਾ। ਪਹਿਲਾਂ ਸਾਰੀ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ ਅੱਗੇ, ਠੀਕ ਹੈ। ਆ ਸਾਰੀ ਵੀਡੀਓ ਮਾੜੀ ਜਿਹੀ ਧਿਆਨ ਨਾਲ ਦੇਖੋ। ਹਾਂਜੀ, ਵੇਖੀ ਵੀਡੀਓ ਯਾਰ? ਵੀਡੀਓ ਦੇ ਵਿੱਚ ਵੇਖੋ ਯਾਰ, ਕਿਵੇਂ ਵਿਚਾਰਾ ਉਹ ਪਤਾ ਨਹੀਂ ਕਿਹੜੀ ਯਾਰ ਉਹਦੇ ਦਿਮਾਗ ਤੇ ਟੈਨਸ਼ਨ, ਕਿਹੜੀ ਸਿਚੁਏਸ਼ਨ ਦੇ ਵਿੱਚ ਉਹ ਖੁਦਕੁਸ਼ੀ ਕਰਨ ਡਿਆ, ਹਨਾ। ਕਿੱਦਾਂ ਵੇਖ ਲਓ, ਨੋਰਮਲੀ ਯਾਰ ਵੀਡੀਓ ਬਣਦੀ ਵੀ। ਪਹਿਲਾਂ ਤੇ ਸਭ ਤੋਂ ਵੱਡੀ ਗੱਲ, ਐਡਾ ਤੇਰਾ ਪੱਥਰ ਦਿਲ, ਲੱਖ ਦੀ ਲਾਹਨਤ ਤੇਰੇ ਤੇ ਜਿੰਨੇ ਵੀਡੀਓ ਬਣਾਈ, ਠੀਕ ਹੈ। ਤੈਨੂੰ ਇੰਨਾ ਨਹੀਂ ਯਾਰ, ਇੰਨੀ ਦੇਰ ਉਹ ਵਿਚਾਰਾ ਕਦੀ ਕੁਛ ਕਰਦਾ ਪਿਆ, ਕਦੀ ਕੁਛ, ਫਿਰ ਉਹ ਦਾਤਰੀ ਨਾਲ ਉਹਨੂੰ ਛਿੱਲਣ ਡਿਆ ਆਲੇ ਦੁਆਲੇ ਹਨਾ, ਬੋਤਲ ਨੂੰ। ਤੇ ਉਹ ਯਾਰ ਜਾ ਕੇ, ਠੀਕ ਹੈ, ਐਡਾ ਤੇਰਾ ਪੱਥਰ ਦਿਲ, ਜਾ ਕੇ ਤੂੰ ਯਾਰ ਬੋਤਲ ਹੀ ਹੱਥ 'ਚ ਖੋਹ ਲਾ ਯਾਰ। ਪਤਾ ਨਹੀਂ ਉਹ ਵਿਚਾਰਾ ਕੀ ਟੈਨਸ਼ਨ ਲੈ ਕੇ ਯਾਰ ਸੁਸਾਈਡ ਕਰਨ ਡਿਆ, ਪਤਾ ਨਹੀਂ ਕੀ ਹੋ ਯਾਰ। ਆਹ ਸਾਡੇ ਅੰਨਦਾਤਿਆਂ ਦਾ ਹਾਲ ਏ, ਜਿਹਨਾਂ ਨੂੰ ਆਪਾਂ ਅੰਨਦਾਤਾ ਕਹਿੰਦੇ ਸੀ, ਆਹ ਹਾਲ ਏ ਅੰਨਦਾਤਿਆਂ ਦਾ। ਹਜੇ ਤੇ ਯਾਰ ਇਹ ਵੀਡੀਓ ਨਾ ਹਜੇ ਤੇ ਸਾਹਮਣੇ ਆ ਗਈ ਏ, ਠੀਕ ਹੈ, ਪਬਲਿਕ ਹੋ ਗਈ ਹੈ, ਜਿਹੜਾ ਪਤਾ ਲੱਗ ਗਿਆ। ਪਤਾ ਨਹੀਂ ਪੰਜਾਬ ਪੰਜਾਬ 'ਚ ਇਕੱਲੇ ਪੰਜਾਬ ਪੰਜਾਬ 'ਚ ਨਾ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੁੰਦੀਆਂ ਯਾਰ, ਖੁਦਕੁਸ਼ੀਆਂ ਕਰਦੇ ਲੋਕ ਯਾਰ, ਪਤਾ ਨਹੀਂ ਕਿਹੜੀਆਂ ਟੈਨਸ਼ਨਾਂ ਕਰਕੇ। ਪਤਾ ਨਹੀਂ ਇਹ ਵਿਚਾਰੇ ਬਜ਼ੁਰਗ ਦੇ ਸਿਰ ਤੇ ਕੀ ਟੈਨਸ਼ਨ ਹੋਏਗੀ। ਵਧੀਆ ਇਹਨੇ ਜ਼ਿੰਦਗੀ ਯਾਰ ਵਧੀਆ ਕੱਟੀ ਹੋਏਗੀ ਹੁਣ ਤੱਕ, ਹਨਾ। ਸਿਰ ਪਤਾ ਨਹੀਂ ਕੀ ਐਂਡ 'ਚ ਆ ਕੇ ਯਾਰ ਆਹ ਚੀਜ਼, ਪਤਾ ਨਹੀਂ ਕਰਜ਼ਾ ਜ਼ਿਆਦਾ ਹੋ ਗਿਆ, ਕੀ ਚੀਜ਼ ਹੋ ਗਈ, ਉਹਦਾ ਹਜੇ ਪਤਾ ਨਹੀਂ ਲੱਗਿਆ ਹੈਗਾ, ਹਨਾ। ਮੇਰੇ ਕੋਲ ਤੇ ਵੀਡੀਓ ਆਈ ਯਾਰ, ਸੱਚੀ ਬੜਾ ਦੁੱਖ ਹੋਇਆ ਵੀਡੀਓ ਵੇਖ ਕੇ ਯਾਰ, ਹਨਾ। ਵੀ ਯਾਰ ਸਾਡੇ ਅੰਨਦਾਤੇ ਦਾ ਆਹ ਹਾਲ ਹੈ, ਆਪਾਂ ਇਹਨੂੰ ਅੰਨਦਾਤਾ ਕਹਿੰਦੇ ਆ, ਹਨਾ। ਕਿਸਾਨ ਨੂੰ ਅੰਨਦਾਤਾ ਕਹਿੰਦੇ ਹਾਂ, ਆਪਾਂ ਵੀ ਕਿਸਾਨਾਂ ਦੇ ਪੁੱਤਰ ਹਾਂ ਯਾਰ, ਹਨਾ। ਵੈਸੇ ਯਾਰ ਬੜੀ ਗਲਤ ਗੱਲ ਆ ਯਾਰ। ਹੁਣ ਕਿੱਥੇ ਗਈ ਹੈ ਯਾਰ ਮੋਦੀ ਸਰਕਾਰ? ਹੁਣ ਕਿੱਥੇ ਗਿਆ ਭਗਵੰਤ ਮਾਨ, ਐਡੇ ਐਡੇ ਦਾਅਵੇ ਕਰਨ ਵਾਲਾ, ਹਨਾ? ਬੱਕਰੀਆਂ ਤੇ ਆਹ ਦੇ ਦਾਂਗੇ ਸਬਸਿਡੀ, ਮੱਝਾਂ ਤੇ ਦੇ ਦਾਂਗੇ ਜੀ, ਆਹ ਚੀਜ਼ ਤੇ ਦੇ ਦਾਂਗੇ, ਹਨਾ, ਛੱਲੀਆਂ ਤੇ ਮੱਕੀ ਮੁੱਕੀ ਤੇ ਪਤਾ ਨਹੀਂ ਕੀ ਕੀ ਯਾਰ ਉਹਨੇ ਵਾਅਦੇ ਕੀਤੇ ਹਨ, ਹਨਾ। ਬੰਦਾ ਪੁੱਛਣ ਤੇ ਆਵੇ, ਹੁਣ ਕਿੱਥੇ ਗਿਆ ਤੂੰ ਹਰਾਮ ਦਿਆ, ਹੁਣ ਅੱਗੇ ਆ।
ਯਾਰ ਵੇਖ ਲਓ ਕੀ ਹਾਲ ਹੋ ਗਿਆ ਸਾਡੇ ਅੰਨਦਾਤੇ ਦਾ। ਕਿਸਾਨ ਵਿਚਾਰੇ ਸੱਚੇ ਹੀ ਬੈਠੇ ਨੇ ਉੱਥੇ, ਪਹਿਲਾਂ ਵੀ ਸਾਲ ਬਹਿ ਕੇ ਮੁੜ ਆਏ। ਯਾਰ ਆਹ ਚੀਜ਼ ਦਾ ਤੇ ਪੱਕਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਯਾਰ। ਯਾਰ ਚੱਲ ਜੇ ਕਿਸਾਨ ਕਰਜ਼ਾ ਚੁੱਕ ਵੀ ਲੈਂਦਾ, ਕੋਈ ਆਪਣੀ ਮਾੜੀ ਮੋਟੀ ਦੋ ਚਾਰ ਲੱਖ ਚੁੱਕ ਕੇ ਆਪਣੀ ਲੋੜ ਪੂਰੀ ਕਰ ਵੀ ਲੈਂਦਾ ਯਾਰ, ਠੀਕ ਏ, ਤੇ ਵੀ ਯਾਰ ਆਹ ਕੰਮ ਨਾ ਕਰਨੇ ਪੈਣ, ਕੋਈ ਤੇ ਕਾਨੂੰਨ ਬਣਾਉਣਾ ਚਾਹੀਦਾ। ਗੱਲ ਸੱਚੀ ਯਾਰ, ਕਿਸਾਨ ਵੀ ਸੱਚੇ ਰੋਂਦੇ ਨੇ, ਬਾਈ ਦੀਪ ਸਿੱਧੂ ਵੀ ਸੱਚਾ ਰੋਂਦਾ ਮਰ ਗਿਆ। ਤੇ ਜਿਹੜੇ ਆਪਾਂ ਕਹਿ ਦਿੰਦੇ ਇਹਨਾਂ ਨੂੰ ਗਲਤ ਕਹਿੰਦੇ ਆ ਨਾ, ਭਾਨੇ ਸਿੱਧੂ ਨੂੰ ਹਨਾ, ਇਹਨੂੰ ਵੀ ਆਪਾਂ ਗਲਤ ਕਹਿ ਦਿੰਦੇ ਆ, ਠੀਕ ਹੈ, ਲੱਖਾ ਸਿਧਾਣਾ ਬਾਈ ਉਹਨੂੰ ਵੀ ਆਪਾਂ ਗਲਤ ਕਹਿੰਦੇ ਆ ਹਨਾ। ਜਿੰਨੇ ਵੀ ਆਪਣੇ ਯਾਰ ਵਧੀਆ ਲੀਡਰ ਨੇ ਵਿੱਚ ਤੇ ਯਾਰ ਸਾਰੇ ਉਂਗਲਬਾਜ਼ ਹੀ ਨੇ ਬਾਕੀ ਤੇ, ਮੈਂ ਸਿੱਧੀ ਗੱਲ ਕਹਿਣਾ ਹਨਾ, ਜਿੱਥੇ ਤੱਕ ਅਸੀਂ ਵੇਖਦੇ ਹਾਂ, ਖਬਰਾਂ ਵੀ ਵੇਖੀ ਦੀਆਂ, ਸਾਰਾ ਕੁਝ ਸੁਣੀਦਾ, ਬਾਕੀ ਦੇ ਸਾਰੇ ਉਂਗਲਬਾਜ਼ ਹੀ ਨੇ ਯਾਰ। ਆ ਮੈਨੂੰ ਤਾਂ ਯਾਰ ਪੰਜ ਸੱਤ ਲੱਗਦੇ ਨੇ ਚੰਗੇ, ਜਾਂ ਇੱਕ ਵਿਚਾਰਾ ਜਿਹੜਾ ਭੁੱਖ ਹੜਤਾਲ ਤੇ ਬੈਠਾ ਹਨਾ, ਉਹਨੂੰ ਉਹਨੂੰ ਸਾਡੇ ਨਾਲ ਕੀ ਆ ਯਾਰ, ਉਹਦੇ ਕੋਲ ਪੈਲੀ ਬੰਨਾ ਨਹੀਂ ਹੈਗਾ, ਵਧੀਆ ਪੈਲੀ ਬੰਨਾ ਉਹਦੇ ਕੋਲ ਵਿਚਾਰੇ ਕੋਲ ਨਾ, ਜਿਹੜਾ ਭੁੱਖ ਹੜਤਾਲ ਤੇ ਬੈਠਾ, ਸਾਰਾ ਕੁਝ ਹੀ ਉਹਦੇ ਕੋਲ ਯਾਰ। ਉਹ ਕਰਨ ਨੂੰ ਕੀ ਨਹੀਂ ਕਰ ਸਕਦਾ, ਬਜ਼ੁਰਗ ਉਹ ਤੇ ਆਰਾਮ ਨਾਲ ਦੋ ਰੋਟੀਆਂ ਖਾਣੀਆਂ ਨੇ, ਘਰ ਬੈਠਾ ਹੀ ਖਾਈ ਜਾ, ਉਹਨੂੰ ਕੀ ਲੋੜ ਹੈ ਸਾਡੇ ਪਿੱਛੇ ਮਰਨ ਦੀ। ਹੁਣ ਯਾਰ ਆਹ ਵੀਡੀਓ ਵੇਖ ਕੇ ਯਾਰ ਸਾਡੇ ਲਾ ਲਓ ਹਿਸਾਬ, ਇੱਕ ਤਾਂ ਜਿਹੜੇ ਆਪਣੇ ਸਮਾਜ ਸੇਵੀ ਨੇ ਨਾ, ਠੀਕ ਹੈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਹੈਗਾ, ਜਿਹੜੇ ਆਪਣੇ ਬੜੇ ਵੱਡੇ ਬਣੇ ਫਿਰਦੇ ਨੇ ਵਿਦਵਾਨ ਆ, ਮੁੰਡੇ ਦੀ ਇੱਕ ਵੀਡੀਓ ਪਾਈ ਸੀ ਪਿੱਛੇ ਜੀ ਹਨਾ, ਜਿਹੜਾ ਮੁੰਡਾ ਕਹਿੰਦਾ ਸੀ ਮੈਂ ਵੀ ਪਤਾ ਨਹੀਂ ਸਾਡੇ ਘਰ ਰੋਟੀ ਨਹੀਂ ਪੱਕੀ ਜਾਂ ਆਟਾ ਨਹੀਂ ਸੀ ਹੈਗਾ ਹਨਾ, ਉਹ ਵੀਡੀਓ ਪਾਈ ਸੀ, ਕਿੰਨੇ ਕੁ ਲੋਕਾਂ ਨੇ ਹੈਲਪ ਕੀਤੀ। ਠੀਕ ਹੈ, ਇੱਦਾਂ ਜੇ ਲੋਕ ਆਪਣੇ ਉੱਭਰ ਕੇ ਆਉਣ ਯਾਰ ਹਨਾ, ਹੰਗਾਰਾ ਭਰਨ ਲੋਕ ਯਾਰ, ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖੜਨ ਕਿਸਾਨ ਦੇ ਨਾਲ, ਤੇ ਕਿਸਾਨ ਕਾਹਨੂੰ ਖੁਦਕੁਸ਼ੀਆਂ ਕਰੇ ਯਾਰ, ਕਾਹਨੂੰ ਸੁਸਾਈਡ ਕਰੇ ਯਾਰ, ਕਾਹਨੂੰ ਸਪਰੇਆਂ ਪੀਏ ਯਾਰ। ਠੀਕ ਹੈ ਯਾਰ, ਇਹ ਆਪਣੇ ਲੋਕਾਂ ਨੂੰ, ਮੈਂ ਵੀ ਵਿੱਚ ਹੀ ਆ ਯਾਰ, ਆਪਣੇ ਲੋਕਾਂ ਨੂੰ ਇਹ ਚੀਜ਼ ਸੋਚਣੀ ਪਏਗੀ ਆਪਾਂ ਯਾਰ ਕਿੱਦਣ ਆਪਣੇ ਬੰਦਿਆਂ ਬਾਰੇ ਕਿੱਦਣ ਸੋਚਾਂਗੇ ਯਾਰ, ਕਦੋਂ ਆਪਾਂ ਨੂੰ ਟਾਈਮ ਮਿਲੇਗਾ ਇਹਨਾਂ ਵੱਲ ਵੇਖਣ ਦਾ। ਆਪਾਂ ਉੱਦਾਂ ਤੇ ਇੰਨੇ ਇੰਨੇ ਫੰਡ ਦੇ ਛੱਡਦੇ ਆ, ਇੰਨਾ ਇੰਨਾ ਕੁਛ ਕਰ ਛੱਡਦੇ ਆ ਗੁਰੂ ਘਰਾਂ 'ਚ, ਆਪਾਂ ਇੰਨੇ ਇੰਨੇ ਲੰਗਰ ਲਾਉਂਦੇ ਜਾਂ ਗੁਰੂ ਘਰਾਂ 'ਚ ਪੈਸੇ ਦਿੰਦੇ ਹਾਂ ਆਪਾਂ, ਠੀਕ ਹੈ ਯਾਰ, ਉੱਥੇ ਵੀ ਦੋ ਆਪਣਾ, ਪਰ ਯਾਰ ਕਿਸੇ ਲੋੜਵੰਦ ਦੀ ਤੇ ਹੈਲਪ ਕਰੋ ਯਾਰ ਹਨਾ। ਹੁਣ ਪਤਾ ਨਹੀਂ ਵਿਚਾਰਾ ਕੀ ਟੈਨਸ਼ਨ ਸੀ ਕੀ ਨਹੀਂ ਯਾਰ, ਵੀਡੀਓ ਵੇਖ ਕੇ ਨਾ ਸੱਚੀ ਰੋਣ ਆਉਂਦਾ ਯਾਰ, ਰੋਣ ਆਉਂਦਾ ਤੇ ਫਿਰ ਆਪਣੇ ਆਪ 'ਤੇ ਵੀ ਸ਼ਰਮਿੰਦਗੀ ਹੁੰਦੀ ਹੈ ਯਾਰ ਵੀ ਆਹ ਵੇਖ ਲਓ ਆਹ ਕੁਛ ਹੋਣ ਡਿਆ ਤੇ ਆਪਾਂ ਇੰਨੇ ਜੋਗੇ ਵੀ ਕੋਈ ਨਹੀਂ ਹੈਗੇ ਵੀ ਆਪਣੇ ਪੰਜਾਬੀ ਭਰਾਵਾਂ ਨਾਲ ਖੜ੍ਹ ਸਕੀਏ ਯਾਰ। ਆਪਾਂ ਯਾਰ ਹਰੇਕ ਕਿਤੇ ਯਾਰ ਬਾਹਰ ਵਰਲਡ ਤੱਕ ਆਪਾਂ ਲੰਗਰ ਲਾ ਦਿੰਦੇ ਆਪਣੀ ਇੱਦਾਂ ਦੀ ਕੌਮ ਆ ਹਨਾ, ਉਹ ਸਾਡੇ ਗੁਰੂਆਂ ਦਾ ਚਲਾਇਆ ਹੋਇਆ ਲੰਗਰ ਹਨਾ, ਤੇ ਹੁਣ ਤੱਕ ਚੱਲਦਾ ਪਿਆ ਯਾਰ ਵੀਹ ਰੁਪਈਆਂ ਦਾ ਹਨਾ। ਤੇ ਆਪਾਂ ਐਡੀ ਉੱਚੀ ਪਦਵੀ ਵਾਲੇ ਲੋਕ ਯਾਰ, ਸਿੱਖ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ ਯਾਰ ਹਨਾ, ਸਭ ਤੋਂ ਜ਼ਿਆਦਾ ਵੱਡਾ ਇਤਿਹਾਸ ਹੋਇਆ ਆਪਣਾ ਜਿਹ 'ਚ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਨੇ ਸ਼ਹੀਦੀ ਦਿੱਤੀ ਹੈ। ਆਪਣੇ ਪੁਰਖਿਆਂ ਨੇ ਬਹੁਤ ਬਹੁਤ ਕੁਛ ਕੀਤਾ ਯਾਰ ਹਨਾ, ਤੇ ਆਪਾਂ ਯਾਰ ਆਪਣੇ ਹੀ ਬੰਦਿਆਂ ਨੂੰ ਆਪਣੇ ਹੱਥੀਂ ਗਲ ਘੋਟ ਕੇ ਮਾਰਨ ਡੇ ਯਾਰ, ਕਿੱਡੀ ਸ਼ਰਮ ਦੀ ਗੱਲ ਆ ਆਪਣੇ ਵਾਸਤੇ ਯਾਰ ਹਨਾ। ਉਹ ਬੰਦੇ ਨੂੰ ਮੈਂ ਤੇ ਫੇਰ ਵਾਰ-ਵਾਰ ਉਹੀ ਗੱਲ ਹੁੰਦੀ, ਪਤਾ ਨਹੀਂ ਯਾਰ ਕੀ ਵਿਚਾਰੇ ਨੂੰ ਮਜਬੂਰੀ ਹੋਏਗੀ, ਇੱਕ ਲੱਖ ਦੀ ਲਾਹਨਤ ਉਹਦੇ ਤੇ ਜਿਹੜਾ ਹਰਾਮ ਦਾ ਵੀਡੀਓ ਬਣਾਉਣ ਡਿਆ। ਸਿੱਧੀ ਜਿਹੀ ਗੱਲ ਯਾਰ, ਗਾਲ ਨਿਕਲਦੀ ਏ, ਭਾਵੇਂ ਕਿਸੇ ਨੂੰ ਗੁੱਸਾ ਵੀ ਲੱਗੇ ਯਾਰ, ਕੋਈ ਚੱਕਰ ਨਹੀਂ, ਵੀਡੀਓ ਨਾ ਵੇਖਿਓ, ਵੀਡੀਓ ਸਕਿੱਪ ਕਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ ਭਰਾ ਮੇਰਿਆ, ਪਰ ਯਾਰ ਦਿਲ ਨੂੰ ਦੁੱਖ ਪਹੁੰਚਦਾ ਇਹ ਚੀਜ਼ਾਂ ਵੇਖ ਕੇ। ਠੀਕ ਹੈ ਯਾਰ, ਆਪਾਂ ਹਰੇਕ ਕਿਸੇ ਦੇ ਨਾਲ ਖੜ੍ਹ ਜਾਂਦੇ ਹਾਂ, ਹਰੇਕ ਕਿਸੇ ਕੌਮ ਦੇ ਨਾਲ ਜਾਂ ਕੁਛ ਵੀ ਯਾਰ, ਆਪਣੀ ਕੌਮ ਦੇ ਨਾਲ ਖੜ੍ਹਨਾ ਸਿੱਖੋ ਯਾਰ।
ਠੀਕ ਹੈ, ਸਾਡੀ ਕੌਮ ਮੰਗ ਕੇ ਖਾਣ ਵਾਲੀ ਨਹੀਂ ਹੈਗੀ, ਤਾਂ ਹੀ ਆਪਣੇ ਲਾ ਲਓ ਇੱਜ਼ਤ ਪਿੱਛੇ ਜਾਂ ਉਹਦੇ ਪਿੱਛੇ ਬੰਦਾ ਸੁਸਾਈਡ ਤੱਕ ਕਰ ਜਾਂਦੇ ਨੇ ਵਿਚਾਰੇ, ਹੈ ਨਾ। ਪਤਾ ਨਹੀਂ ਕੀ ਟੈਨਸ਼ਨ ਕੀ ਵਿਚਾਰੇ ਦੇ ਦਿਮਾਗ 'ਤੇ ਹੋਏਗਾ। ਜ਼ਿਆਦਾ ਤਾਂ ਇਹੀ ਹੁੰਦਾ ਕਰਜ਼ਿਆਂ ਦਾ। ਹਜੇ ਇਹ ਸਾਹਮਣੇ ਆ ਗਈ ਹੈ ਜਿਹੜੇ ਇੱਕ ਵੀਡੀਓ ਜਿਹੜੀ ਪਬਲਿਕ ਹੋ ਗਈ ਆ, ਹੈ ਨਾ, ਬਾਕੀ ਸਾਰੀਆਂ ਵੀਡੀਓ ਲੁਕੀਆਂ ਨੇ ਯਾਰ ਜਿਹੜੇ ਸੁਸਾਈਡ ਕਰਦੇ ਨੇ ਪਿੰਡਾਂ ਦੇ ਪਿੰਡਾਂ 'ਚ ਯਾਰ ਸੁਸਾਈਡ ਪਤਾ ਨਹੀਂ ਦਿਹਾੜੀ ਦੇ ਵਿੱਚ ਕਿੰਨੇ ਕੁ। ਪੰਜਾਬ ਕਿਹੜਾ ਛੋਟਾ ਯਾਰ ਆਪਣਾ, ਹੈ ਨਾ, ਹਰਿਆਣੇ 'ਚ ਵੀ ਕਿਸਾਨ ਰਹਿੰਦੇ ਨੇ। ਸੋ ਯਾਰ ਆਪਣੇ ਪੰਜਾਬੀਆਂ ਨਾਲ ਖੜੋ ਯਾਰ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਯਾਰ, ਜੇ ਆਪਾਂ ਅੱਜ ਨਾ ਨਾ ਖੜ੍ਹੇ ਤੇ ਆਪਣੀ ਕੌਮ ਅੱਧਾ ਕੁ ਤਾਂ ਨਸ਼ੇ ਨੇ ਖਾ ਲਿਆ ਆਪਣੇ ਪੰਜਾਬੀਆਂ ਨੂੰ, ਹੈ ਨਾ, ਪੰਜਾਬ ਨੂੰ ਤੇ ਨਸ਼ਾ ਖਾ ਗਿਆ ਅਤੇ ਅੱਧਾ ਕੁ ਆਪਾਂ ਆਪਣੇ ਆਪ ਖਤਮ ਕਰੀ ਜਾਂਦੇ ਹਾਂ। ਸੋ ਯਾਰ ਮੇਰਾ ਵੀਰ ਸਾਥ ਦੇਈਏ ਆਪਾਂ ਵੱਧ ਤੋਂ ਵੱਧ ਆਪਣੇ ਕਿਸਾਨ ਭਾਈਆਂ ਦਾ ਵੀ, ਸਾਰਿਆਂ ਦਾ ਯਾਰ, ਜਿਹੜਾ ਕੋਈ ਮਿਡਲ ਕਲਾਸ ਵੀ ਕੁਛ ਵੀ ਹੈ ਯਾਰ, ਕਿਸੇ ਦਾ ਕੋਈ ਕੰਮ ਕਾਰ ਤੋਰਦੀ, ਕਿਸੇ ਦਾ ਕੁਛ ਕਰੀਏ, ਕੋਈ ਕੁਛ ਤਾਂ ਕਰੀਏ ਯਾਰ। ਜੇ ਆਪਾਂ ਜੇ ਅੱਜ ਯਾਰ ਮੈਂ ਤੁਰਾਂਗਾ ਜਾਂ ਤੁਸੀਂ ਤੁਰੋਗੇ ਜਾਂ ਕੁਛ ਕਰੇਗਾ, ਜੇ ਆਪਾਂ ਯਾਰ ਇੱਦਾਂ ਤੁਰਾਂਗੇ ਤਾਂ ਆਪਣਾ ਤਾਂ ਅੱਗੋਂ ਯਾਰ ਕੁਛ ਬਣੂਗਾ, ਹੈ ਨਾ। ਇੱਦਾਂ ਘਰ ਬੈਠਿਆਂ ਵੀਡੀਓ ਵੇਖ ਕੇ ਲਾਈਕ ਕਰਕੇ ਕਮੈਂਟ ਕਰਕੇ ਤਾਂ ਕੁਛ ਬਣਨਾ ਨਹੀਂ ਹੈਗਾ। ਠੀਕ ਹੈ, ਸੋ ਮਿਲਦੇ ਹਾਂ ਭਰਾ ਮੇਰੇ ਅਗਲੀ ਵੀਡੀਓ 'ਚ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ।